ਜਿਹੜਾ ਸੀ ਲੱਕੀ ਡਰਾ ਕੰਪੀਟੀਸ਼ਨ ਸੀ ਔਰ ਮੈਂ ਅ, ਮੁਬਾਰਕਬਾਦ ਦਿੰਦਾ ਵਿਸ਼ਾਲ ਸੂਦ ਜੀ ਨੂੰ, ਅੰਜੂ ਸੂਦ ਜੀ ਨੂੰ, ਪਵਨ ਸੂਦ ਜੀ ਨੂੰ, ਸੂਦ ਪਰਿਵਾਰ
ਪਿੱਛੇ ਵੀ ਬੜੀ ਲੰਬੀ ਕਹਾਣੀ ਹੈ। ਇਹ ਸਾਰੀ ਮੋਟੀਵੇਸ਼ਨ ਮੈਨੂੰ ਇਧਰੋਂ ਪਿੰਕਾ ਜੀ ਵੱਲੋਂ ਮਿਲੀ ਹੈ ਕਿ ਆਪਾਂ ਇਸ ਤਰੀਕੇ ਨਾਲ ਆਪਣੇ ਬਿਜ਼ਨਸ ਨੂੰ ਵਧਾਉਣ ਲਈ ਆਈਡੀਆਜ਼ ਕੀ ਅਪਲਾਈ ਕਰ ਸਕਦੇ ਹਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੇ ਖੰਨੇ ਦਾ ਬੜਾ ਮਾਣ ਮੱਤਾ ਜਿਹਨੂੰ ਕਹਿ ਲਓ ਵੀ ਸਾਡਾ ਅ, ਵਪਾਰੀ, ਜਿਹਨੂੰ ਕਹਿ ਲਓ ਵੀ ਅਦਾਰਾ ਹੁਕਮ ਚੰਦ ਸੂਦ ਫਰਨਿਸ਼ਿੰਗ ਮਾਲ, ਜਿਹੜੇ ਵਿੱਚ ਅੱਜ ਅ, ਜਿਹੜਾ ਸੀ ਲੱਕੀ ਡਰਾ ਕੰਪੀਟੀਸ਼ਨ ਸੀ ਔਰ ਮੈਂ ਅ, ਮੁਬਾਰਕਬਾਦ ਦਿੰਦਾ ਵਿਸ਼ਾਲ ਸੂਦ ਜੀ ਨੂੰ, ਅੰਜੂ ਸੂਦ ਜੀ ਨੂੰ, ਪਵਨ ਸੂਦ ਜੀ ਨੂੰ, ਸੂਦ ਪਰਿਵਾਰ ਨੂੰ ਪੂਰੇ ਨੂੰ ਕਿ ਜਿੰਨੇ ਵਧੀਆ ਤਰੀਕੇ ਨਾਲ, ਇਮਾਨਦਾਰੀ ਨਾਲ ਇਹ ਖੰਨੇ ਦੇ ਵਿੱਚ ਵਿਚਰ ਰਹੇ ਨੇ, ਕੰਮ ਕਰ ਰਹੇ ਨੇ ਔਰ ਬੜਾ ਨਾਮ ਖੱਟਿਆ ਇਹਨਾਂ ਨੇ। ਔਰ ਜਿਹੜਾ ਇਹਨਾਂ ਦਾ ਜਾਣੀ ਕਿ ਵੇ ਆਫ ਡੀਲਿੰਗ ਹੈ, ਜਿਸ ਤਰੀਕੇ ਨਾਲ ਇਹ ਆਪਣੇ ਕਸਟਮਰ ਦੇ ਨਾਲ ਡੀਲ ਕਰਦੇ ਆ ਨਿਮਰਤਾ ਹਲੀਮੀ ਦੇ ਨਾਲ, ਉਹੀ ਇੱਕ ਕਾਰਨ ਹੈ ਕਿ ਅੱਜ ਇਹ ਸਾਡਾ ਅਦਾਰਾ ਜਿਹੜਾ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ। ਮੈਂ ਗੁੱਡ ਵਿਸ਼ਿਜ਼ ਦਿੰਦਾ ਔਰ ਅੱਜ ਜਿਹੜੇ ਸੱਜਣਾ ਦਾ ਲੱਕੀ ਡਰਾਅ ਨਿਕਲਣਾ ਹੈ, ਉਹਨਾਂ ਲਈ ਵੀ ਮੈਂ ਗੁੱਡ ਵਿਸ਼ਿਜ਼ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੁਕਮ ਚੰਦ ਸੂਦ ਫਰਨਿਸ਼ਿੰਗ ਮਾਲ ਹੈ ਜਿਹੜਾ, ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਧੰਨਵਾਦ।
ਇਹਦੇ ਪਿੱਛੇ ਵੀ, ਪਿੰਕਾ ਜੀ, ਇੱਕ ਮਿੰਟ ਆਓ ਜਰਾ। ਇਹਦੇ ਪਿੱਛੇ ਵੀ ਬੜੀ ਲੰਬੀ ਕਹਾਣੀ ਹੈ। ਇਹ ਸਾਰੀ ਮੋਟੀਵੇਸ਼ਨ ਮੈਨੂੰ ਇਧਰੋਂ ਪਿੰਕਾ ਜੀ ਵੱਲੋਂ ਮਿਲੀ ਹੈ ਕਿ ਆਪਾਂ ਇਸ ਤਰੀਕੇ ਨਾਲ ਆਪਣੇ ਬਿਜ਼ਨਸ ਨੂੰ ਵਧਾਉਣ ਲਈ ਆਈਡੀਆਜ਼ ਕੀ ਅਪਲਾਈ ਕਰ ਸਕਦੇ ਹਾਂ। ਮਨੀ ਜੀ, ਤੇ ਇਹ ਸਾਰਾ ਮਿਲ ਜੁਲ ਕੇ ਭਰਾਵਾਂ ਦੀ ਸਪੋਰਟ ਨਾਲ, ਦੋਸਤਾਂ ਦੀ ਸਪੋਰਟ ਨਾਲ ਆਪਾਂ ਇਸ ਲੈਵਲ ਤੇ ਅੱਜ ਪਹੁੰਚੇ ਹਾਂ। ਤੇ ਜਿਹੜਾ ਸਾਨੂੰ ਪਿੰਕਾ ਜੀ ਦੀ ਸਪੋਰਟ ਤੇ ਇਧਰੋਂ ਮਨੀ ਜੀ ਦਾ ਆਈਡੀਆ ਸੀ ਜਿਹੜਾ ਦੁਬਈ ਦਾ, ਅਸੀਂ ਜਿਸ ਨੂੰ ਅੱਜ ਫਾਈਨਲ ਸਟੇਜ ਤੇ ਲੈ ਕੇ ਆਏ ਹਾਂ ਤੇ ਇਸ ਕੰਮ ਲਈ ਸਭ ਨੇ ਬਹੁਤ ਦਿਲੋਂ ਮਿਹਨਤ ਕੀਤੀ ਹੈ।
ਕਿੰਨੀਆਂ ਟੋਟਲ ਪਰਚੀਆਂ ਕਿੰਨੀਆਂ ਜਿਹੜੀਆਂ ਨੇ ਅੱਜ ਪਾਈਆਂ ਨੇ?
ਇਹ ਅਰਾਊਂਡ ਆਪਣੇ ਬਾਰਾਂ ਸੌ ਦੇ ਕਰੀਬ ਕੂਪਨ ਪਏ ਨੇ ਜੀ ਇਸ ਦੇ ਵਿੱਚ ਤੇ।
ਬਾਰਾਂ ਸਾਢੇ ਬਾਰਾਂ ਸੌ ਕੂਪਨ ਹੈਗੇ ਨੇ ਇਸ ਦੇ ਵਿੱਚ।
ਕਿਆ ਕਿਆ ਹੈ ਇਹਦੇ ਵਿੱਚ ਜਿਹੜਾ ਤੁਸੀਂ ਪ੍ਰਾਈਜ਼?
ਇਹਦੇ ਵਿੱਚ ਆਪਾਂ ਟੋਟਲ ਇਕੱਤੀ ਪ੍ਰਾਈਜ਼ ਕੱਢ ਰਹੇ ਹਾਂ ਜੀ, ਜਿਸ ਦੇ ਵਿੱਚ ਸਭ ਤੋਂ ਮੇਨ ਪ੍ਰਾਈਜ਼ ਆਪਣਾ ਦੁਬਈ ਕਪਲ ਟੂਰ ਹੈ ਔਰ ਇੱਕ ਡਬਲ ਡੋਰ ਫ੍ਰਿਜ ਹੈ L G company ਦਾ ਔਰ ਇੱਕ ਪਚਵੰਜਾ ਇੰਚ L E D ਹੈ ਔਰ ਵਾਸ਼ਿੰਗ ਮਸ਼ੀਨ ਹੈ। ਉਸ ਤੋਂ ਇਲਾਵਾ ਇੱਕ ਅਲਮਾਰੀ ਔਰ ਇੱਕ ਬੜਾ ਲੋਕਰ ਹੈ ਔਰ ਚਾਰ ਚੇਅਰਸ ਵਾਲਾ ਆਊਟਡੋਰ ਸੈੱਟ ਹੈ। ਉਸ ਤੋਂ ਇਲਾਵਾ ਬੈੱਡ ਸ਼ੀਟਸ ਵਗੈਰਾ, ਬਲੈਂਕਟਸ ਵਗੈਰਾ, ਕੁੱਕਟੌਪ ਔਰ ਵੈਕਿਊਮ ਕਲੀਨਰ ਦੇ ਵੀ ਗਿਫਟ ਆਪਾਂ ਰੱਖੇ ਹੋਏ ਨੇ।
ਸੋ ਸਰ, ਕਿੰਨਾ ਕੁ ਰਿਸਪੌਂਸ ਮਿਲਿਆ ਜਦੋਂ ਤੁਸੀਂ ਇਹ ਸਕੀਮ ਜਿਹੜੀ ਹੈ ਸ਼ੁਰੂ ਕੀਤੀ?
ਦੇਖੋ, ਰਿਸਪੌਂਸ ਤੁਸੀਂ ਹੁਣ ਦੇਖ ਹੀ ਸਕਦੇ ਹੋ ਜੀ ਆਏ ਹੋਏ ਇਕੱਠ ਤੋਂ ਕਿ ਲੋਕਾਂ ਨੇ, ਕਸਟਮਰਸ ਨੇ ਆਪਾਂ ਨੂੰ ਕਿੰਨਾ ਪਿਆਰ ਦਿੱਤਾ ਔਰ ਕਿੰਨੀ ਸਪੋਰਟ ਕੀਤੀ ਹੈ ਕਿ ਜੋ ਅੱਜ ਇਸ ਮੁਕਾਮ ਤੇ ਆਪਾਂ ਇਸ ਲੈਵਲ ਤੇ ਪਹੁੰਚੇ ਹਾਂ ਜੀ।
Thank you.